ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਇੱਕ ਰੈਸਿਪੀ, ਵੇਸਣ ਦੀ ਬਰਫੀ। ਸੋ ਇਹ ਬਿਲਕੁਲ ਹੀ ਈਜ਼ੀ ਰੈਸਿਪੀ ਹੈ ਅਤੇ ਜਲਦੀ ਤਿਆਰ ਹੋ ਜਾਂਦੀ ਹੈ। ਅਤੇ ਇਹਦੇ ਲਈ ਆਪਾਂ ਦੇਖਦੇ ਹਾਂ ਕੀ ਕੀ ਆਪਾਂ ਨੂੰ ਇੰਗਰੀਡੀਐਂਟਸ ਚਾਹੀਦੇ ਆ ਅਤੇ ਕਿਵੇਂ ਤਿਆਰ ਹੁੰਦੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਲਿਆ ਏ ਘਿਓ, ਇੱਕ ਕੜਛੀ ਘਿਓ ਲਿਆ ਏ ਅਤੇ ਇਹਨੂੰ ਆਪਾਂ ਕੜਾਹੀ ਦੇ ਵਿੱਚ ਗਰਮ ਕਰ ਲਵਾਂਗੇ। ਅਤੇ ਜਿੰਨਾ ਚਿਰ ਇਹ ਗਰਮ ਹੁੰਦਾ ਹੈ ਅਤੇ ਉਸ ਦੇ ਨਾਲ ਹੀ ਆਪਾਂ ਇੱਕ ਕਟੋਰੀ ਵੇਸਣ ਦੀ ਆਪਾਂ ਮੈਜ਼ਰ ਕਰ ਲਾਂਗੇ। ਘਿਓ ਗਰਮ ਹੋਣ ਦੇ ਨਾਲ ਹੀ ਆਪਾਂ ਇਹਦੇ ਵਿੱਚ ਵੇਸਣ ਐਡ ਕਰ ਦਾਂਗੇ ਅਤੇ ਇਸ ਨੂੰ ਨਾਲ ਹੀ ਆਪਾਂ ਹਿਲਾਈ ਜਾਵਾਂਗੇ ਤਾਂ ਕਿ ਜੋ ਵੇਸਣ ਹੈ ਉਹ ਥੱਲੇ ਨਾ ਲੱਗੇ। ਇਸ ਨੂੰ ਆਪਾਂ ਜ਼ਿਆਦਾ ਫਲੇਮ 'ਤੇ ਨਹੀਂ ਆਪਾਂ ਪਕਾਵਾਂਗੇ, ਇਹਨੂੰ ਆਪਾਂ ਲੋ ਫਲੇਮ ਦੇ ਉੱਪਰ ਹੀ ਰੱਖਾਂਗੇ ਅਤੇ ਨਾਲੇ ਨਾਲ ਹਿਲਾਈ ਜਾਵਾਂਗੇ। ਅਤੇ ਵੇਸਣ ਨੂੰ ਓਨਾ ਚਿਰ ਤੱਕ ਹਿਲਾਉਂਦੇ ਰਹਿਣਾ ਜਿੰਨਾ ਚਿਰ ਤੱਕ ਇਹ ਗੋਲਡਨ ਬਰਾਊਨ ਨਾ ਹੋ ਜਾਵੇ। ਅਤੇ ਆਪਾਂ ਇਸ ਤਰ੍ਹਾਂ ਹੀ ਇਸ ਨੂੰ ਹੌਲੀ ਹੌਲੀ ਹਿਲਾਉਂਦੇ ਰਹਾਂਗੇ ਲੋ ਫਲੇਮ ਦੇ ਉੱਪਰ ਹੀ। ਇਸ ਦੇ ਨਾਲ ਹੀ ਆਪਾਂ ਦੂਸਰੀ ਸਾਈਡ 'ਤੇ ਚਾਸ਼ਨੀ ਤਿਆਰ ਕਰ ਲਵਾਂਗੇ, ਜਿਸ ਲਈ ਆਪਾਂ ਅੱਧੀ ਕਟੋਰੀ ਜਿਹੜੀ ਖੰਡ ਲਈ ਹੈ ਅਤੇ ਉਸ ਦੇ ਵਿੱਚ ਅੱਧੀ ਕਟੋਰੀ ਤੋਂ ਵੀ ਥੋੜ੍ਹਾ ਪਾਣੀ ਐਡ ਕਰਾਂਗੇ। ਇਸ ਨੂੰ ਆਪਾਂ ਓਨਾ ਚਿਰ ਤੱਕ ਬੋਇਲ ਕਰਾਂਗੇ ਜਿੰਨਾ ਚਿਰ ਤੱਕ ਇਸ ਦੇ ਵਿੱਚ ਗਾੜ੍ਹਾਪਨ ਨਹੀਂ ਆ ਜਾਂਦਾ। ਅਤੇ ਨਾਲ ਹੀ ਆਪਾਂ ਆਪਣੇ ਵੇਸਣ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਉਹ ਥੱਲੇ ਨਾ ਲੱਗੇ ਅਤੇ ਇਸ ਦੇ ਵਿੱਚ ਕੜਛੀ ਚਲਾਉਂਦੇ ਰਵਾਂਗੇ ਲਗਾਤਾਰ ਅਤੇ ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਇਸ ਤਰ੍ਹਾਂ ਹੀ ਆਪਾਂ ਚੈੱਕ ਕਰਦੇ ਰਵਾਂਗੇ। ਲਓ ਜੀ, ਆਪਣੀ ਚਾਸ਼ਨੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਚੁੱਕੀ ਹੈ ਅਤੇ ਇਸ ਦਾ ਆਪਾਂ ਗਾੜ੍ਹਾਪਨ ਚੈੱਕ ਕਰ ਲਵਾਂਗੇ। ਜ਼ਿਆਦਾ ਵੀ ਗਾੜ੍ਹਾ ਨਹੀਂ ਹੋਣੀ ਚਾਹੀਦੀ ਚਾਸ਼ਨੀ। ਕੁਛ ਇਸ ਤਰ੍ਹਾਂ ਦੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ। ਅਤੇ ਆਪਣਾ ਵੇਸਣ ਵੀ ਜਿਹੜਾ ਗੋਲਡਨ ਬਰਾਊਨ ਹੋ ਚੁੱਕਾ ਹੈ, ਇਸ ਤੋਂ ਵੱਧ ਨਹੀਂ ਪਕਾਵਾਂਗੇ ਅਤੇ ਚਾਸ਼ਨੀ ਵੀ ਰੈਡੀ ਹੋ ਚੁੱਕੀ ਹੈ। ਹੁਣ ਜੋ ਆਪਾਂ ਆਪਣਾ ਵੇਸਣ ਰੈਡੀ ਕੀਤਾ ਹੈ ਉਹਦੇ ਵਿੱਚ ਚਾਸ਼ਨੀ ਐਡ ਕਰ ਦਾਂਗੇ ਅਤੇ ਇਹਨੂੰ ਵੀ ਲੋ ਫਲੇਮ ਦੇ ਉੱਪਰ ਹੀ ਆਪਾਂ ਪਕਾਵਾਂਗੇ ਦੋ ਤੋਂ ਤਿੰਨ ਮਿੰਟ ਅਤੇ ਇਹਨੂੰ ਲਗਾਤਾਰ ਹੀ ਹਿਲਾਉਂਦੇ ਰਵਾਂਗੇ।
ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਇਹਨੂੰ ਥੋੜ੍ਹਾ ਟਾਈਮ ਆਪਾਂ ਇੱਦਾਂ ਹੀ ਹਿਲਾਉਂਦੇ ਰਵਾਂਗੇ ਅਤੇ ਪਕਾ ਕੇ ਬਾਅਦ ਵਿੱਚ ਆਪਾਂ ਇੱਕ ਥਾਲੀ ਦੇ ਵਿੱਚ ਆਪਾਂ ਇਹਨੂੰ ਕੱਢ ਲਵਾਂਗੇ ਅਤੇ ਇਸਦੇ ਪੀਸ ਜਿਹੜੇ ਵਾ ਉਹ ਕੱਟ ਕਰ ਲਵਾਂਗੇ। ਹਾਂਜੀ, ਹੁਣ ਤੁਸੀਂ ਦੇਖ ਰਹੇ ਹੋ ਜਿਵੇਂ ਕਿ ਆਪਾਂ ਇਸ ਨੂੰ ਥਾਲੀ ਦੇ ਵਿੱਚ ਇੱਕ ਕੱਢ ਰਹੇ ਹਾਂ ਤਾਂ ਜੋ ਆਪਾਂ ਇਹਦੇ ਈਜ਼ੀਲੀ ਜਿਹੜੇ ਵਾ ਬਰਫੀ ਦੀ ਤਰ੍ਹਾਂ ਪੀਸ ਇਸ ਦੇ ਵਿੱਚ ਇਹਨੂੰ ਕੱਟ ਕਰ ਸਕੀਏ। ਇਹਨੂੰ ਇੱਦਾਂ ਹੀ ਸਪਰੈਡ ਕਰ ਦੇਵਾਂਗੇ ਥਾਲ ਦੇ ਵਿੱਚ ਅਤੇ ਥੋੜ੍ਹਾ ਟਾਈਮ ਠੰਡਾ ਹੋਣ ਤੋਂ ਬਾਅਦ ਆਪਾਂ ਇਸ ਦੇ ਪੀਸਸ ਕੱਟ ਕਰ ਲਵਾਂਗੇ। ਅਤੇ ਨਾਲ ਹੀ ਜੇ ਤੁਸੀਂ ਗਾਰਨਿਸ਼ ਕਰਨ ਲਈ ਲਈ ਕੋਈ ਵੀ ਆਪਾਂ ਡਰਾਈ ਫਰੂਟ ਲੈ ਸਕਦੇ ਹਾਂ, ਜਿਸ ਤਰ੍ਹਾਂ ਅਸੀਂ ਇੱਥੇ ਬਦਾਮ ਜਿਹੜੇ ਵਾ ਉਹਨਾਂ ਨੂੰ ਛੋਟੇ ਛੋਟੇ ਬਰੀਕ ਕੱਟ ਕਰ ਲਿਆ ਹੈ ਅਤੇ ਇਸ ਨੂੰ ਆਪਾਂ ਉੱਤੇ ਸਪਰੈਡ ਕਰ ਦੇਵਾਂਗੇ। ਅਤੇ ਠੰਡਾ ਪੰਜ ਮਿੰਟ ਠੰਡਾ ਹੋਣ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਕੱਟ ਲਗਾ ਦੇਵਾਂਗੇ ਤਾਂ ਕਿ ਇਹ ਜ਼ਿਆਦਾ ਜੰਮ ਨਾ ਜਾਵੇ ਅਤੇ ਫਿਰ ਇਹਦੇ ਵਿੱਚ ਪੀਸਿਸ ਜਿਹੜੇ ਵਾ ਕੱਟ ਕਰਨੇ ਔਖੇ ਹੋ ਜਾਣਗੇ। ਸੋ ਇਹਨੂੰ ਥੋੜ੍ਹਾ ਜਿਹਾ ਗਰਮ ਹੋਵੇ, ਥੋੜ੍ਹਾ ਜਿਹਾ ਠੰਡਾ ਹੋਵੇ, ਉਸ ਤਾਈਂ ਆਪਾਂ ਮਤਲਬ ਪੀਸਸ ਦੇ ਵਿੱਚ ਇਹਨੂੰ ਕੱਟ ਕਰ ਲਵਾਂਗੇ। ਅਤੇ ਇਸ ਦੇ ਨਾਲ ਹੀ ਆਪਾਂ ਨਾ ਜੋ ਵੇਸਣ ਦੀ ਬਰਫੀ ਹੈ ਉਹ ਬਣ ਕੇ ਰੈਡੀ ਹੈ ਅਤੇ ਆਪਾਂ ਇਹਨੂੰ ਸਰਵ ਕਰ ਸਕਦੇ ਹਾਂ। ਜੇ ਤੁਹਾਨੂੰ ਰੈਸਿਪੀ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.